ਯਾਰ ਗਿਆ ਗਿਆ ਕਿੱਡੀ ਗੱਲ ਆ ਹੋ ਗਿਆ ਮੈਂ ਮਰ
ਤੂੰ ਤਾਂ ਪੰਜ ਦਿਨ ਨਹੀਂ ਰਹਿਣੇ ਤੂੰ ਵੇਂਦਾ ਚੱਲ ਹਾਲ ਜਦ ਕੀਤਾ ਹੀ
ਕੋਈ ਨਹੀਂ ਯਾਰ ਫਿਰ ਕੀ ਹੋ
ਵੀਰੇ ਪਹਿਲਾ ਨੰਬਰ ਤਾਂ ਇੰਨਾ ਬੰਦੇ ਨੂੰ ਕੁੱਟਣ ਦਾ ਤੇਰਾ ਅਧਿਕਾਰ ਨਹੀਂ ਹੈਗਾ। ਤੈਨੂੰ ਪੈਸੇ ਦਾ ਕੋਈ ਲੈਣ ਦੇਣ ਸੀਗਾ ਤੂੰ ਚੌਂਕੀ ਦੇ ਦਿੰਦਾ ਉਹਨੂੰ ਤੂੰ ਚੌਂਕੀ ਦੇ ਦਿੰਦਾ।
ਪਹਿਲੀ ਗੱਲ ਤਾਂ ਦੇ ਹੋਈ ਨਾ ਯਾਰ।
ਇਹ ਕੀ ਮਤਲਬ ਕਿ ਬੰਦਾ ਪਤਾ ਨਹੀਂ ਵਿਚਾਰਾ ਕਿੱਥੋਂ ਦਾ ਗਰੀਬ
ਅਸਲ ਵਿੱਚ ਤਾਂ ਜਿਹੜਾ ਕਾਨੂੰਨ ਹੈਗਾ ਸੀ ਇਹਨੂੰ ਚੌਂਕੀ ਦਿੰਦਾ।
ਓ ਯਾਰ ਇਹਨੇ 50 ਲੱਖ ਰੁਪਈਆ ਲੁੱਟਿਆ ਹੀ ਕਾਨੂੰਨ
ਕਿਹੜੇ ਪਿੰਡ ਕਿਹੜੇ ਪਿੰਡ ਦਾ ਯਾਰ 50 ਲੱਖ ਤੂੰ ਕਿਉਂ ਦਿੱਤਾ ਉਹਨੂੰ 50 ਲੱਖ
ਕਾਨੂੰਨੀ ਕਾਰਵਾਈ
ਆਇਆ ਆਇਆ
50 ਲੱਖ 50 ਲੱਖ
ਬੰਦੇ ਵਾਲਾ ਥੋੜਾ ਹੋਣਾ ਯਾਰ।
ਹੋਰ ਕੀ ਹੈ ਮੈਂ ਕਿਹੜਾ ਭੱਜਣ ਡਿਆ
ਬੱਚਿਆਂ ਤਾਂ ਨਹੀਂ ਦੇਣਾ
ਦੋ ਚੱਕ ਪੱਖੀ ਦੇ ਸੀਗੇ ਉਹ ਮੇਰੇ ਕੋਲ ਵੀਡੀਓ ਪਈ ਹੈ।
ਖਬਰ ਪਿੰਡ ਹੌਜ ਖਾਸ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਦਾ ਕਤਲ ਹੋਣ ਦਾ ਸਮਾਚਾਰ ਹੈ, ਜਿਸ ਦਾ ਨਾਮ ਰਮੇਸ਼ ਦੱਸਿਆ ਗਿਆ, ਜੋ ਕਿ ਗੁਰੂ ਹਰਸਹਾਏ ਦਾ ਰਹਿਣ ਵਾਲਾ ਸੀ। ਉਧਰ ਜਿਸ ਵਿਅਕਤੀ ਵੱਲੋਂ ਇਸ ਵਿਅਕਤੀ ਨੂੰ ਕੁੱਟ-ਕੁੱਟ ਕੇ ਮਾਰਿਆ ਗਿਆ, ਉਸ ਦੀ ਪਛਾਣ ਸ਼ਾਮ ਲਾਲ ਵਜੋਂ ਹੋਈ ਹੈ, ਜੋ ਕਿ ਸੜੀਆਂ ਫਾਜ਼ਿਲਕਾ ਦਾ ਰਹਿਣ ਵਾਲਾ ਸੀ। ਮਿਲੀ ਜਾਣਕਾਰੀ ਅਨੁਸਾਰ ਜਿਸ ਵਿਅਕਤੀ ਦਾ ਕਤਲ ਹੋਇਆ ਹੈ, ਬਾਬਾ ਬਣ ਕੇ ਸ਼ਾਮ ਲਾਲ ਦੇ ਘਰ ਆਇਆ ਸੀ ਅਤੇ ਉਸ ਕੋਲੋਂ ਨਕਲੀ ਸੋਨੇ ਦੇ ਬਦਲੇ 6-7 ਲੱਖ ਰੁਪਏ ਲੈ ਗਿਆ ਸੀ। ਉਹਨਾਂ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਬੰਦਾ ਹੋਰ ਵੀ ਕਈ ਲੋਕਾਂ ਨਾਲ ਠੱਗੀ ਕਰ ਚੁੱਕਿਆ ਹੈ ਅਤੇ ਇਸ ਖਿਲਾਫ ਕਈ ਕੇਸ ਵੀ ਦਰਜ ਹਨ। ਮਿਲੀ ਜਾਣਕਾਰੀ ਮੁਤਾਬਕ ਸ਼ਾਮ ਲਾਲ ਦੁਆਰਾ ਪਹਿਲਾਂ ਰਮੇਸ਼ ਨੂੰ ਕਿਡਨੈਪ ਕੀਤਾ ਗਿਆ, ਉਸ ਤੋਂ ਬਾਅਦ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਮਾਰਨ ਤੋਂ ਬਾਅਦ ਵਿਅਕਤੀ ਦੀ ਲਾਸ਼ ਨੂੰ ਪਿੰਡ ਹੌਜ ਖਾਸ ਦੀ ਫਿਰਨੀ ਉੱਪਰ ਸੁੱਟ ਕੇ ਦੌੜਨ ਲੱਗੇ ਸੀ ਤਾਂ ਸਥਾਨਕ ਲੋਕਾਂ ਵੱਲੋਂ ਰੌਲਾ ਪਾ ਦਿੱਤਾ ਗਿਆ, ਜਿਸ ਕਾਰਨ ਤਿੰਨ ਹੋਰ ਸਾਥੀ ਮੌਕੇ ਤੋਂ ਫਰਾਰ ਹੋ ਗਏ, ਪਰ ਸ਼ਾਮ ਲਾਲ ਨੂੰ ਲੋਕਾਂ ਦੁਆਰਾ ਰੋਕ ਲਿਆ ਗਿਆ। ਫਿਲਹਾਲ ਸ਼ਾਮ ਲਾਲ ਨੂੰ ਪੁਲਿਸ ਦੁਆਰਾ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਪੁਲਿਸ ਇਸ ਮਸਲੇ ਦੀ ਜਾਂਚ ਕਰ ਰਹੀ ਹੈ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ।
ਯਾਰ ਗਿਆ ਗਿਆ ਕਿੱਡੀ ਗੱਲ ਆ ਹੋ ਗਿਆ ਮੈਂ ਮਰ
ਤੂੰ ਤਾਂ ਪੰਜ ਦਿਨ ਨਹੀਂ ਰਹਿਣੇ ਤੂੰ ਵੇਂਦਾ ਚੱਲ ਹਾਲ ਜਦ ਕੀਤਾ ਹੀ
ਕੋਈ ਨਹੀਂ ਯਾਰ ਫਿਰ ਕੀ ਹੋ
ਵੀਰੇ ਪਹਿਲਾ ਨੰਬਰ ਤਾਂ ਇੰਨਾ ਬੰਦੇ ਨੂੰ ਕੁੱਟਣ ਦਾ ਤੇਰਾ ਅਧਿਕਾਰ ਨਹੀਂ ਹੈਗਾ। ਤੈਨੂੰ ਪੈਸੇ ਦਾ ਕੋਈ ਲੈਣ ਦੇਣ ਸੀਗਾ ਤੂੰ ਚੌਂਕੀ ਦੇ ਦਿੰਦਾ ਉਹਨੂੰ ਤੂੰ ਚੌਂਕੀ ਦੇ ਦਿੰਦਾ।
ਪਹਿਲੀ ਗੱਲ ਤਾਂ ਦੇ ਹੋਈ ਨਾ ਯਾਰ।
ਇਹ ਕੀ ਮਤਲਬ ਕਿ ਬੰਦਾ ਪਤਾ ਨਹੀਂ ਵਿਚਾਰਾ ਕਿੱਥੋਂ ਦਾ ਗਰੀਬ
ਅਸਲ ਵਿੱਚ ਤਾਂ ਜਿਹੜਾ ਕਾਨੂੰਨ ਹੈਗਾ ਸੀ ਇਹਨੂੰ ਚੌਂਕੀ ਦਿੰਦਾ।
ਓ ਯਾਰ ਇਹਨੇ 50 ਲੱਖ ਰੁਪਈਆ ਲੁੱਟਿਆ ਹੀ ਕਾਨੂੰਨ
ਕਿਹੜੇ ਪਿੰਡ ਕਿਹੜੇ ਪਿੰਡ ਦਾ ਯਾਰ 50 ਲੱਖ ਤੂੰ ਕਿਉਂ ਦਿੱਤਾ ਉਹਨੂੰ 50 ਲੱਖ
ਕਾਨੂੰਨੀ ਕਾਰਵਾਈ
ਆਇਆ ਆਇਆ ਬੰਦੇ
50 ਲੱਖ
ਪੁਲਿਸ ਲਿਆ ਲਓ ਫਿਰ ਹੋਰ ਕੀ ਹੈ ਮੈਂ ਕਿਹੜਾ ਭੱਜਣ ਡਿਆ
ਥੋੜਾ ਹੋਣਾ ਯਾਰ।
ਬੱਚਿਆਂ ਤਾਂ ਨਹੀਂ ਦੇਣਾ
ਦੋ ਚੱਕ ਪੱਖੀ ਦੇ ਸੀਗੇ ਉਹ ਮੇਰੇ ਕੋਲ ਵੀਡੀਓ ਪਈ ਹੈ।
ਯਾਰ ਥਾਣੇ ਫੋਨ ਲਾ ਦੇ ਯਾਰ ਬਾਤ
ਮਾਰਿਆ ਕਿਉਂ ਆ
ਉਹ ਨਹੀਂ ਨਹੀਂ ਇਹ ਤਾਂ ਦੱਸ ਦੇ।
ਨਹੀਂ ਉਹ ਮਾਰਿਆ ਕਿਉਂ ਆ? ਦੱਸ ਤੇ ਕੁੱਟਿਆ ਕਿਉਂ ਆ
ਬਾਈ ਜੀ ਇਹਨੇ ਸਾਡੇ ਨਾਲ ਠੱਗੀ ਮਾਰੀ ਮੇਰੇ ਘਰ ਦੀ ਮੰਜੀ ਦੀ ਪਈ ਹੈ ਮੇਰਾ ਮੁੰਡਾ ਵੀ ਬਿਮਾਰ ਪਿਆ ਹੈ।
ਨਹੀਂ ਠੱਗੀ ਕਾਦੀ ਮਾਰੀ ਹੈ?
ਠੱਗੀ ਇਹ ਨਕਲੀ ਸੋਨਾ ਇਹਦਾ ਸੱਚੀ ਦੇ ਜਮਾ ਪਿਆ ਹੈ ਦਫ਼ਤਰ ਵਿੱਚ।
ਅੱਛਾ।
ਵੈਰੋ ਕੀ 20 ਦਰਖਾਸਤਾਂ ਦਿੱਤੀਆਂ ਮੈਨੂੰ 2 ਮਹੀਨੇ ਹੋ ਗਏ ਥਾਣੇ ਭੱਜੇ ਫਿਰਦੇ ਨੂੰ।
ਇਹ ਬੰਦਾ ਕਿੱਥੋਂ ਦਾ ਹੈ?
ਇਹ ਬੰਦਾ ਗੁਰੂ ਖਾਨ ਦਾ
ਗੁਰੂ ਸਾਹਿਬ ਦਾ ਕੀ ਨਾਂ ਹੈ ਇਹਦਾ?
ਮੇਚੀ।
ਮੇਸ਼ੀ।
ਹਾਂਜੀ ਮੇਰਾ ਨਾਂ ਸ਼ਾਮ ਚੰਦ ਹੈ।
ਤੁਹਾਡਾ ਨਾਂ ਕੀ ਹੈ? ਸ਼ਾਮ ਚੰਦ ਸੜੀਆਂ ਪਿੰਡ ਠੀਕ।
ਹਾਂਜੀ
ਨਾ ਦਸ ਮੁੰਡਿਆਂ ਦੇ ਨਾਲ ਸੀ
ਨਾਲ ਮੇਰੇ ਮੇਰਾ ਪਰਿਵਾਰ ਹੀ ਸੀ ਬਸ ਨਹੀਂ ਨਾਲ ਮੁੰਡੇ ਸੜੀਆਂ ਸੀਗੇ ਉਹ ਪੁੱਛ
ਵਾਰ ਨਹੀਂ ਸੀ
ਉਹ ਚੱਕ ਪੱਖੀ ਦੇ ਸੀਗੇ।
ਉਹ ਯਾਰ ਮੈਂ ਆਪੇ ਦੱਸ ਲਈ ਥਾਣੇ ਤੁਸੀਂ ਕੀ ਲੈਣਾ
ਥਾਣੇ ਨਹੀਂ ਦੱਸ ਤੈਨੂੰ
ਨਾਲ ਮੈਂ
ਯਾਰ ਅੱਗੇ ਸਾਡਾ ਪਿੰਡ ਬਦਨਾਮ ਹੈ ਸ਼ਾਮਿਆ।
ਦੱਸ ਯਾਰ ਭੈਣ ਚੋ ਬਾਹਰ ਦੇ ਬੰਦੇ ਆ ਕੇ ਭੈਣ ਦੀ ਬੁੱਧੀ ਸਾਡੇ ਪਿੰਡ 'ਚ ਬਦਮਾਸ਼ੀ ਕਰੀ ਜਾਂਦੇ ਨੇ ਯਾਰ।